ਪਠਾਨਕੋਟ ਵਿੱਚ ਗੌਰੀ ਸ਼ੰਕਰ ਸੇਵਾ ਸਮਿਤੀ ਦੇ ਵੱਲੋਂ ਬਹੁਤ ਸਾਰੇ ਸਮਾਜਿਕ ਕਾਰਜ ਕੀਤੇ ਜਾਂਦੇ ਨੇ ਤੇ ਇੱਕ ਅਜਿਹਾ ਹੀ ਉਪਰਾਲਾ ਜਿਹੜਾ ਹੈ ਚੌਥਾ ਨਾਨਕਾ ਸ਼ਕ ਪ੍ਰੋਗਰਾਮ ਦਾ ਹੈ। ਦੱਸ ਦਈਏ, ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰਤਮੰਦ ਬੇਟੀਆਂ ਦਾ ਵਿਵਾਹ ਜਿਹੜਾ ਹੈ, ਸਮੂਹਿਕ ਵਿਵਾਹ ਕਾਰਜ ਜਿਹੜਾ ਉਹ ਕੀਤਾ ਜਾਂਦਾ ਹੈ ਤੇ ਅੱਜ ਇੱਕ ਰਸਮ ਜਿਹੜੀ ਹੁੰਦੀ ਹੈ ਨਾਨਕਾ ਸ਼ਕ ਦੀ, ਉਹ ਅਦਾ ਕੀਤੀ ਗਈ ਹੈ, ਜਿਸ ਦੇ ਵਿੱਚ ਗੌਰੀ ਸ਼ੰਕਰ ਸੇਵਾ ਸਮਿਤੀ ਦੇ ਤਮਾਮ ਮੈਂਬਰ ਜਿਹੜੇ ਨੇ ਉਹ ਮੌਜੂਦ ਰਹੇ ਤੇ ਉਚੇਚੇ ਤੌਰ ਤੇ ਖਾਸ ਲੋਕਾਂ ਨੂੰ ਜਿਹੜਾ ਹੈ ਉਹਨਾਂ ਨੂੰ ਵੀ ਸ਼ਾਮਿਲ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਇਸ ਕਾਰਜ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਗਈ ਤੇ ਬੱਚਿਆਂ ਨੂੰ ਜਿਹੜੀ ਹੈ ਉਹਨਾਂ ਦੇ ਆਉਣ ਵਾਲੇ ਭਵਿੱਖ ਦੀ ਸ਼ੁਭਕਾਮਨਾਵਾਂ ਦਿੰਦੇ ਹੋਏ ਉਹਨਾਂ ਨੂੰ ਸ਼ਗਨ ਜਿਹੜੇ ਨੇ ਉਹ ਪਾਏ ਗਏ ਨੇ ਤੇ ਨਾਨਕਾ ਸ਼ਕ ਜਿਹੜੀ ਹੈ ਉਹ ਦਿੱਤੀ ਗਈ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਰਸਮ ਜਿਹੜੀ ਹੈ ਉਹ ਅਦਾ ਕੀਤੀ ਗਈ ਹੈ।
ਸੇਵਾ ਸਮਿਤੀ ਵੱਲੋਂ ਭਗਵਾਨ ਸ਼ੰਕਰ ਦੀ ਕਿਰਪਾ ਨਾਲ ਗੌਰੀ ਸ਼ੰਕਰ ਸੇਵਾ ਸਮਿਤੀ ਦੀ ਪੂਰੀ ਟੀਮ ਵੱਲੋਂ ਚੌਥਾ ਜ਼ਰੂਰਤਮੰਦ ਬੱਚਿਆਂ ਦੇ ਸਮੂਹਿਕ ਨਾਨਕਾ ਸ਼ਕ ਦਾ ਪ੍ਰੋਗਰਾਮ ਰੱਖਿਆ ਗਿਆ ਵਾ, ਜਿਹਦੇ ਵਿੱਚ ਅੱਜ ਦੇ ਮੁੱਖ ਮਹਿਮਾਨ ਮਿਸਿਸ ਸੇਖਵਾਂ ਸਾਹਿਬ, ਆਪਣੇ ਸੇਵਾ ਸਿੰਘ ਸੇਖਵਾਂ ਜੀ ਦੇ ਵਾਈਫ ਤੇ ਸ਼੍ਰੀ ਧਰਮਵੀਰ ਸਾਹਿਬ ਆਈਐਫਐਸ ਤੇ ਭਾਬੀ ਹਰਪ੍ਰੀਤ ਜੀ ਆਏ ਆ। ਅਸੀਂ ਇਹਨਾਂ ਦਾ ਦਿਲਾਂ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਇੱਥੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਸ਼ੰਕਰ ਭਗਵਾਨ ਕੀ ਜੈ।
ਜੋ ਗੌਰੀ ਸ਼ੰਕਰ ਸੇਵਾ ਸਮਿਤੀ ਹੈ ਪਠਾਨਕੋਟ, ਉਹਨਾਂ ਵੱਲੋਂ ਜਿਵੇਂ ਕਿ ਮੈਂ ਆਬਜ਼ਰਵ ਕਰਿਆ ਪਿਛਲੇ 2-3 ਸਾਲਾਂ ਤੋਂ ਵੀ, जब से मैं पठानकोट में हूँ, ਉਹਨਾਂ ਵੱਲੋਂ ਕਾਫੀ ਚੰਗੇ ਪ੍ਰੋਗਰਾਮ ਕਰਾਏ ਜਾ ਰਹੇ ਹੈ। ਜਿਸ ਕੜੀ ਦੇ ਵਿੱਚ ਉਹਨਾਂ ਨੇ ਪਿਛਲੇ ਦਿਨੋਂ ਹੀ ਸਾਮੂਹਿਕ ਵਿਵਾਹ ਦਾ ਪ੍ਰੋਗਰਾਮ ਕਰਾਇਆ ਸੀ, ਹੁਣ 12 ਮਾਰਚ ਨੂੰ ਵੀ ਸਾਮੂਹਿਕ ਵਿਵਾਹ ਦਾ ਪ੍ਰੋਗਰਾਮ ਹੈ। ਔਰ ਇਹ ਜੋ ਚੌਥਾ ਨਾਨਕਾ ਸ਼ਕ ਪ੍ਰੋਗਰਾਮ ਕਰਾਇਆ ਹੈ, ਜਿਸ ਦੇ ਵਿੱਚ ਜੋ ਜ਼ਰੂਰਤਮੰਦ ਬੱਚੀਆਂ ਹੈ, ਜਿਨ੍ਹਾਂ ਦਾ ਮਤਲਬ ਮੈਂ ਕਹਾਂ ਕਿ ਭਗਵਾਨ ਦੀ ਕਿਰਪਾ ਨਹੀਂ ਰਹਿੰਦੀ ਉਨੀ ਅੱਛੀ ਜਿਨ੍ਹਾਂ ਤੇ, ਬਟ ਅਸੀਂ ਐਜ ਏ ਹਿਊਮਨ ਬੀਇੰਗ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਨੂੰ ਵੀ ਉਹਨਾਂ ਦਾ ਜੋ ਬਣਦਾ ਹੱਕ ਹੈ ਉਹ ਦਿਲਾਏਂ। ਔਰ ਉਸੀ ਕੜੀ ਦੇ ਵਿੱਚ ਜੋ ਗੌਰੀ ਸ਼ੰਕਰ ਸੇਵਾ ਸਮਿਤੀ ਜੋ ਕੰਮ ਕਰ ਰਹੀ ਹੈ ਜ਼ਰੂਰਤਮੰਦ ਬੱਚਿਆਂ ਨੂੰ ਲੈ ਕੇ ਤੇ ਹੋਰ ਵੀ ਬਹੁਤ ਸਾਰੇ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਹੀ ਅਪਰੀਸ਼ੀਏਟ ਕਰਦਾ ਉਹਨਾਂ ਦੇ ਵਰਕ ਨੂੰ ਤੇ ਮੈਂ ਉਹਨਾਂ ਨੂੰ ਸ਼ੁਭਕਾਮਨਾਏਂ ਦਿੰਦਾ ਕਿ ਉਹ ਫਿਊਚਰ ਦੇ ਵਿੱਚ ਵੀ ਇਸ ਤਰੀਕੇ ਕੇ ਚੰਗੇ ਕੰਮ करते रहें। ਸਮਾਜ ਦੇ ਲਈ ਜੋ ਇੱਕ ਰੋਸ਼ਨ ਲਾਉਣ ਵਾਲਾ ਕੰਮ ਹੈ, ਉਹ ਇਹ ਕਰ ਰਹੇ ਹੈ। ਮੇਰੀ ਬਹੁਤ ਬਹੁਤ ਸ਼ੁਭਕਾਮਨਾਏਂ ਉਹਨਾਂ ਨੂੰ। ਧੰਨਵਾਦ ਜੀ।
ਹਾਂਜੀ, ਅੱਜ ਅਸੀਂ ਉਚੇਚੇ ਤੌਰ ਤੇ ਆਏ ਹਾਂ। ਸੰਜੀਵ ਜੀ ਨੇ ਬੁਲਾਇਆ ਸੀ, ਜਿਹੜਾ ਇਹ ਹਰ ਸਾਲ ਲੋੜਵੰਦ ਬੇਟੀਆਂ ਵਾਸਤੇ ਪ੍ਰੋਗਰਾਮ ਕਰਦੇ ਨੇ, ਉਹਨਾਂ ਦੇ ਵਿਆਹ ਕਰਦੇ ਨੇ, ਉਹਨਾਂ ਨੂੰ ਨਾਨਕਾ ਸ਼ਕ ਦਿੰਦੇ ਨੇ। ਉਸ ਵਿੱਚ ਅੱਜ ਸ਼ਾਮਿਲ ਹੋਏ ਹਾਂ ਤੇ ਅੱਜ ਬੇਟੀਆਂ ਨੂੰ ਅਸੀਂ ਸਮਾਨ ਦਿੱਤਾ ਹੈ। ਮੇਰੇ ਖਿਆਲ ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਇਹਨਾਂ ਦਾ ਤੇ ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਕਿ ਅਸੀਂ ਇਸ ਵਿੱਚ ਭਾਗ ਲਿਆ ਹੈ ਅੱਜ। ਤੇ ਮੇਰੇ ਬੈਸਟ ਵਿਸ਼ਿਜ਼ ਨੇ ਇਹਨਾਂ ਨੂੰ ਵੀ ਤੇ ਉਹ ਬੱਚਿਆਂ ਨੂੰ ਵੀ ਜਿਨ੍ਹਾਂ ਦਾ 12 ਤਰੀਕ ਨੂੰ ਵਿਆਹ ਹੈ। Best wishes, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੌਰੀ ਸ਼ੰਕਰ ਮਹਾਸਮਿਤੀ ਦਾ ਚੌਥਾ ਜੋ ਪ੍ਰੋਗਰਾਮ ਚੱਲ ਰਿਹਾ ਹੈ, ਨਾਨਕਾ ਸ਼ਕ ਦਿੱਤਾ ਜਾ ਰਿਹਾ ਛੋਟੇ ਬੱਚਿਆਂ ਨੂੰ, ਵੱਡੀਆਂ ਬੱਚਿਆਂ ਨੂੰ, ਗਰੀਬ ਬੱਚਿਆਂ ਦਾ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ, ਉਹ ਸਾਰਾ ਪ੍ਰੋਗਰਾਮ ਜਿਹੜਾ ਉਹਨਾਂ ਨੂੰ ਦਾਜ ਦੇ ਰੂਪ ਵਿੱਚ ਜੋ ਦੇਣਾ ਸੀ, ਉਹ ਦੇ ਚੁੱਕੇ ਹਾਂ। ਇਹ ਜਿਹੜਾ ਪ੍ਰਬੰਧ ਹੈ, ਇਹ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਕਈ ਪੇਰੈਂਟਸ ਜਿਹੜੇ ਨੇ ਬੱਚਿਆਂ ਦਾ ਸ਼ਾਦੀ ਨਹੀਂ ਕਰ ਸਕਦੇ। ਇਹ ਜਿਹੜੀ ਕਮੇਟੀ ਬਣੀ ਹੈ, ਇਹ ਗਰੀਬ ਬੱਚਿਆਂ ਦੇ ਵਾਸਤੇ ਬਹੁਤ ਵੱਡਾ ਸਹਾਰਾ ਹੈ।
ਮੱਲਨ ਸਾਹਿਬ ਜੋ ਕਿ ਇਸ ਸਮ੍ਰਿਤੀ ਏਡਾ ਵੱਡਾ ਉਪਰਾਲਾ ਕਰ ਰਹੇ ਨੇ, ਇਹ ਬਹੁਤ ਸ਼ਲਾਘਾਯੋਗ ਹੈ। ਪਿਛਲੇ ਸਾਲ ਵੀ ਮੈਂ ਆਈ ਸੀ ਇੱਥੇ, ਉਦੋਂ ਵੀ ਬਹੁਤ ਜ਼ਿਆਦਾ ਪ੍ਰਬੰਧ ਵਧੀਆ ਕੀਤਾ ਤੇ ਬੱਚਿਆਂ ਨੂੰ ਨਾਨਕਾ ਛੱਕ ਦਿੱਤਾ ਗਿਆ ਸੀ ਤੇ ਅੱਜ ਵੀ ਸਾਰਿਆਂ ਬੱਚਿਆਂ ਨੂੰ ਨਾਨਕਾ ਛੱਕ ਦਿੱਤਾ ਗਿਆ। ਅਸੀਂ ਨਾਨਕਿਆਂ ਦੇ ਵੱਲੋਂ ਆਏ ਹਾਂ ਤੇ 12 ਤਰੀਕ ਨੂੰ ਉਹਨਾਂ ਦੀ ਮੈਰਿਜ ਹੋਣੀ ਆ, ਉਦੋਂ ਵੀ ਪੂਰਾ ਪ੍ਰਬੰਧ ਕੀਤਾ ਜਾਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।